ਮੈਂ ਨਾ YouTube ਤੇ ਵੀਡੀਓ ਦੇਖਣ ਡਿਆ ਸੀ ਤੇ ਵੀਡੀਓ ਦੇਖਦਿਆਂ ਦੇਖਦਿਆਂ ਇੱਕ ਵੀਡੀਓ ਆ ਗਈ ਸਾਹਮਣੇ ਵੀ ਜਦੋਂ ਗੁਰੂ ਰਵਿਦਾਸ ਜੀ ਨੇ ਤੋੜਿਆ ਬਾਬੇ ਗੋਰਖਨਾਥ ਦਾ ਹੰਕਾਰ। ਤੇ ਇਹਦੇ ਕਥਾਵਾਚਕ ਜਿਹੜੇ ਆ ਉਹ ਹੈਗੇ ਆ Baba Gulab Singh ਜੀ। ਵੀ ਮੈਂ ਅਕਸਰ ਹੀ ਅੱਗੇ ਇਹਨਾਂ ਦੀਆਂ ਵੀਡੀਓ ਦੇਖਦਾ ਹੀ ਰਹਿੰਦਾ ਹੁੰਦਾ ਵੀ ਜਿਹੜੀਆਂ ਗਾਣੇ ਆ ਇਹਨਾਂ ਦੇ ਤੇ ਜਾਂ ਸ਼ਬਦ ਆ ਉਹ ਸੁਣਦਾ ਹੀ ਰਹਿੰਦਾ ਵੀ ਕਿਉਂਕਿ ਇਹਨਾਂ ਦੀ ਆਵਾਜ਼ ਬਹੁਤ ਚੰਗੀ ਆ। ਤੋ ਅੱਜ ਮੇਰੇ ਸਾਹਮਣੇ ਇਹਨਾਂ ਦੀ ਵੀਡੀਓ ਆ ਗਈ। ਵੀਡੀਓ ਤਾਂ ਮੈਂ ਪਹਿਲਾਂ ਵੀ ਬੜੀਆਂ ਦੇਖੀਆਂ ਸੀਗੀਆਂ ਵੀ ਇੱਦਾਂ ਦੀਆਂ ਜਿਹੜੀਆਂ ਗੁਰੂ ਰਵਿਦਾਸ ਜੀ ਨੂੰ ਤੇ ਗੋਰਖਨਾਥ ਜੀ ਨੂੰ ਚਮਤਕਾਰਾਂ ਦੇ ਨਾਲ ਵੀ ਇਹੋ ਮੇਲ ਕਰਾ ਰਹੇ ਆ ਉਹਨਾਂ ਦਾ। ਤੇ ਇਹ ਵੀਡੀਓ ਕਾਫੀ ਲੰਬੀ ਆ ਤੇ ਲੇਕਿਨ ਮੈਂ ਢਾਈਆਂ ਕੁ ਮਿੰਟਾਂ ਦੀ ਵੀਡੀਓ ਵਿੱਚ ਕੱਟ ਕੇ ਲਾਈ ਆ। ਤੇ ਉਹ ਵੀਡੀ ਇਸ ਵੀਡੀਓ ਨੂੰ ਪਹਿਲਾਂ ਸੁਣਿਓ ਤੇ ਫੇਰ ਕਰਦੇ ਆ ਗੱਲ ਵੀ ਇਹ ਜਿਹੜੀਆਂ ਸਾਨੂੰ ਕਹਾਣੀਆਂ ਘੜ ਘੜ ਕੇ ਸੁਣਾ ਰਹੇ ਆ ਵੀ ਇਹ ਸਾਰੀਆਂ ਦੀਆਂ ਸਾਰੀਆਂ ਕਹਾਣੀਆਂ ਝੂਠੀਆਂ ਵਾ। ਤੇ ਆ ਪਹਿਲਾਂ ਸੁਣਿਓ ਇਹਦੀ ਗੱਲ ਤੇ ਫੇਰ ਕਰਦੇ ਆ ਗੱਲ।
ਬੁੱਕ ਭਰਿਆ ਭਾਨਵਤੀ ਨੇ, ਮਹਾਰਾਜ ਰਵਿਦਾਸ ਜੀਆਂ ਦਾ ਧਿਆਨ ਧਰਿਆ। ਇੱਕ ਵਾਰੀ ਮੁਖ ਤੋਂ ਧੰਨ ਰਵਿਦਾਸ ਬੋਲਿਆ। ਬੁੱਕ ਭਰ ਕੇ ਚੌਲਾਂ ਦਾ ਜਦੋਂ ਚਿੱਪੀ ਚ ਪਾਇਆ, ਪੈਂਦਿਆਂ ਸਾਰ ਉਹ ਚੌਲ ਬਾਹਰ ਡੁੱਲਣ ਲੱਗੇ। ਬੋਲੋ ਸ਼੍ਰੀ
ਵਾਹਿਗੁਰੂ।
ਫੇਰ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਇੱਕੋ ਬੁੱਕ ਭਰ ਕੇ ਪਾਇਆ, ਉਹ ਤਾਂ ਭਰ ਕੇ ਬਾਹਰ ਆ ਗਈ। ਗੋਰਖਨਾਥ ਦਾ ਹੰਕਾਰ ਇੱਕਦਮ ਥੱਲੇ ਡਿੱਗ ਗਿਆ। ਪਰਜਾ ਵੇਖਦੀ, ਸਾਧੂ ਵੇਖਦੇ ਨੇ, ਦੁਨੀਆ ਵੇਖਦੀ। ਉਹ ਰਾਜੇ ਮੁਲਤਾਨ ਨੂੰ ਕਹਿੰਦੇ, ਰਾਜਨਾ ਉਹ ਤੇਰੇ ਘਰ ਵਾਲੀ ਰਾਣੀ ਚ ਇੰਨੀ ਸ਼ਕਤੀ ਜਿਹੜੀ ਚਿੱਪੀ ਕੋਈ ਸਾਧੂ ਨਹੀਂ ਭਰ ਸਕਿਆ। ਉਹ ਗੱਲ ਸੁਣ, ਇਹਨੇ ਤਾਂ ਬੁੱਕ ਹੀ ਇੱਕ ਪਾਈ। ਭਾਨਵਤੀ ਕਹਿੰਦੀ, ਗੋਰਖਾ ਮੈਨੂੰ ਪਤਾ ਹੀ ਬਾਅਦ ਚ ਲੱਗਿਆ ਹੈ, ਇਹ ਤਾਂ ਜਿੰਨਾ ਲੰਗਰ ਤੈਨੂੰ ਇਹਨਾਂ ਨੇ ਪਾਤਾ, ਮੈਂ ਇੱਕ ਚੁਟਕੀ ਵੀ ਭਰ ਕੇ ਪਾ ਦਿੰਦੀ, ਉਹਦੇ 'ਚ ਹੀ ਤੇਰੀ ਤਸੱਲੀ ਹੋ ਜਾਂਦੀ। ਗੋਰਖਨਾਥ ਇੱਕਦਮ ਹਿੱਲ ਗਿਆ। ਆਹ ਕੀ? ਉਹ ਭਾਨਵਤੀ ਏ, ਐਡੀ ਸ਼ਕਤੀ, ਮੇਰੀ ਚਿੱਪੀ ਕੋਈ ਸਾਧੂ ਨਹੀਂ ਭਰ ਸਕਿਆ, ਉਹ ਤੇਰੇ 'ਚ ਐਡੀ ਸ਼ਕਤੀ ਕਿੱਥੋਂ ਆ ਗਈ? ਭਾਨਵਤੀ ਪਤਾ ਕੀ ਕਹਿੰਦੀ? ਕਹਿੰਦੀ ਜਿੱਦਣ ਤੂੰ ਗਿਆ ਸੀ ਨਾ ਮਹਾਰਾਜ ਰਵਿਦਾਸ ਜੀ ਨੂੰ ਮਿਲਣ ਵਾਸਤੇ, ਗੋਰਖਨਾਥ ਮਹਾਰਾਜ ਨੂੰ ਮਿਲਣ ਗਿਆ ਸੀ ਰਵਿਦਾਸ ਜੀ ਨੂੰ, ਜਿੱਦਣ ਤੂੰ ਮਿਲਣ ਗਿਆ ਸੀ, ਉਹ ਬਟਲੀ ਜਿਹਦੇ 'ਚ ਚਮੜਾ ਪਿਆ ਹੁੰਦਾ ਹੈ, ਚਮੜਾ ਮਹਾਰਾਜ ਨੇ ਚੂਲਾ ਭਰ ਕੇ ਗੋਰਖਨਾਥ ਨੂੰ ਦਿੱਤਾ ਸੀ ਵੀ ਆ ਛਕ ਲੈ। ਮਹਾਰਾਜ ਰਵਿਦਾਸ ਆ ਛਕ ਲੈ ਭਾਈ। ਕਹਿੰਦੇ ਉਸ ਵੇਲੇ ਨਰਾਦਰ ਕਰਕੇ ਛੱਡ ਕੇ ਉਹਨੂੰ ਉੱਥੇ ਹੀ ਉੱਠ ਕੇ ਆ ਗਿਆ ਸੀ। ਉਹ ਕਹਿੰਦਾ ਤੂੰ ਇੰਨੀ ਸ਼ਕਤੀ, ਇੰਨੀ ਪਾਵਰ ਤੇਰੇ 'ਚ ਕਿੱਥੋਂ ਆਈ? ਅੱਜ ਤੱਕ ਮੇਰਾ ਬੋਲਿਆ ਕੋਈ ਕੱਟ ਨਹੀਂ ਸਕਿਆ, ਅੱਜ ਤੱਕ ਮੇਰੀ ਕੋਈ ਚਿੱਪੀ ਭਰ ਨਹੀਂ ਸਕਿਆ, ਤੂੰ ਇੱਕ ਬੁੱਕ ਨਾਲ ਭਰਤੀ, ਕਿੱਥੋਂ ਆਈ? ਕਹਿੰਦੀ ਗੋਰਖਾ, ਜਿੱਦਣ ਤੂੰ ਮਹਾਰਾਜ ਦੇ ਚਰਨਾਂ 'ਚ ਆਇਆ ਸੀ ਨਾ ਰਵਿਦਾਸ ਜੀ ਦੇ, ਮੈਂ ਵੀ ਉੱਥੇ ਹੀ ਬੈਠੀ ਸੀ। ਜਿਹੜੇ ਅੰਮ੍ਰਿਤ ਨੂੰ ਤੂੰ ਠੋਕਰ ਮਾਰੀ ਸੀ, ਜਿਹੜੇ ਅੰਮ੍ਰਿਤ ਨੂੰ ਤੂੰ ਠੋਕਰ ਮਾਰੀ ਸੀ ਨਾ, ਉਹ ਅੰਮ੍ਰਿਤ ਮੈਂ ਮੰਗ ਕੇ ਪੀ ਲਿਆ ਸੀ ਮਹਾਰਾਜ ਦੇ ਹੱਥਾਂ ਦਾ, ਉਹ ਅੰਮ੍ਰਿਤ ਮੈਂ ਮੰਗ ਕੇ ਪੀਤਾ। ਕਹਿੰਦੀ ਬਸ ਪੀਣ ਦੀ ਦੇਰ ਸੀ।
ਅੱਛਾ ਜੀ, ਆਹ ਜਿਹੜੀਆਂ ਕਹਾਣੀਆਂ ਸੁਣਾ ਰਹੇ ਆ ਇਹੋ, ਇਹ ਸਾਰੀਆਂ ਬਿਪਰਵਾਦ ਦੀਆਂ ਕਹਾਣੀਆਂ, ਇਹ ਪੰਡਤਾਂ ਦੀਆਂ ਲਿਖ ਲਿਖ ਕੇ ਦਿੱਤੀਆਂ ਗਈਆਂ ਕਹਾਣੀਆਂ, ਕਿਉਂਕਿ ਪਹਿਲਾਂ ਜਿੱਦਾਂ ਚਮਤਕਾਰਾਂ ਨਾਲ ਜੋੜਦੇ ਸੀ ਤਾਂ ਅੱਜ ਵੀ ਇਹਨਾਂ ਨੇ ਸਾਨੂੰ ਉਹਨਾਂ ਚਮਤਕਾਰਾਂ ਦੇ ਨਾਲ ਜੋੜ ਕੇ ਰੱਖਿਆ ਹੋਇਆ। ਜੇ ਗੁਰੂ ਗੋਰਖ ਨਾਥ ਦੀ ਗੱਲ ਲਾ ਲਈਏ ਨਾ ਵੀ ਇਹ ਗੁਰੂ ਰਵਿਦਾਸ ਜੀ ਦੇ ਨਾਲ ਗੁਰੂ ਗੋਰਖ ਨਾਥ ਜੀ ਦਾ ਮੈਚ ਪਵਾਈ ਜਾਂਦੇ ਆ ਵੀ ਸ਼ਕਤੀਆਂ ਦੇ ਵਿੱਚ ਤੇ ਚਮਤਕਾਰਾਂ ਦੇ ਨਾਲ। ਤੇ ਗੁਰੂ ਗੋਰਖ ਨਾਥ ਜਿਹੜੇ ਆ, ਗੁਰੂ ਗੋਰਖ ਨਾਥ ਤੇ ਦੋ ਹਜ਼ਾਰ ਸਾਲ ਪਹਿਲਾਂ ਆਏ ਸੀਗੇ। ਉਹਨਾਂ ਦਾ ਜਨਮ ਜਿਹੜਾ ਗੁਰੂ ਗੋਰਖ ਨਾਥ ਦਾ ਰਵਿਦਾਸ ਜੀ ਨਾਲੋਂ ਦੋ ਹਜ਼ਾਰ ਸਾਲ ਪਹਿਲਾਂ ਦਾ ਆ। ਉਹ ਉਸ ਟਾਈਮ ਦੇ ਮਹਾਨ ਪੁਰਸ਼ ਆ ਵੀ ਜਿਸ ਟਾਈਮ ਮਹਾਤਮਾ ਬੁੱਧ, ਮਹਾਵੀਰ, ਪਤੰਜਲੀ ਤੇ ਗੋਰਖਨਾਥ ਸੀ ਵੀ ਇਸ ਧਰਤੀ ਦੇ ਉੱਤੇ, ਭਾਰਤ ਦੀ ਧਰਤੀ ਦੇ ਉੱਤੇ ਵੀ ਜਿਹੜੇ ਗਿਆਨੀ ਪੁਰਸ਼ ਸੀ, ਵੀ ਜਿਨ੍ਹਾਂ ਨੇ ਲੋਕਾਂ ਨੂੰ ਜੀਣਾ ਸਿਖਾਇਆ ਸੀਗਾ ਤੇ ਇਸ ਵਿਪਰਵਾਦ ਦੀਆਂ ਕਹਾਣੀਆਂ ਦੇ ਵਿੱਚੋਂ ਬਾਹਰ ਨਿਕਲਣ ਵਾਸਤੇ ਸਾਨੂੰ ਦੱਸਿਆ ਸੀਗਾ। ਤੇ ਲੇਕਿਨ ਇਹ ਲੋਕ ਜਿਹੜੇ ਆ, ਇਹ ਉਹਨਾਂ ਨੂੰ ਚਮਤਕਾਰ ਸਾਬਤ ਕਰੀ ਜਾਂਦੇ ਆ। ਅਗਰ ਜੇ ਅਸੀਂ ਇੱਦਾਂ ਦੀਆਂ ਕਹਾਣੀਆਂ ਸੁਣਨੀਆਂ ਚਾਹੁੰਦੇ ਆ ਤਾਂ ਸਾਨੂੰ ਇਹ ਸੁਣਾਉਂਦੇ ਆ ਨਾ। ਤੇ ਲੇਕਿਨ ਗੁਰੂਆਂ ਨੇ ਵੀ ਕਿਸੇ ਵੀ ਮਹਾਨ ਪੁਰਸ਼ ਨੇ ਜੇ ਅੱਜ ਤੱਕ ਉਹਨਾਂ ਦਾ ਨਾਂ ਚੱਲ ਰਿਹਾ ਵਾ ਤੇ ਉਹਨਾਂ ਨੇ ਜ਼ਿੰਦਗੀ ਬਿਲਕੁਲ ਸਾਦੀ ਜ਼ਿੰਦਗੀ ਜੀ ਆ। ਜੇ ਮਹਾਤਮਾ ਬੁੱਧ ਰਾਜਾ ਸੀ ਨਾ, ਤੇ ਉਹਨੇ ਬਿਲਕੁਲ ਰਾਜ ਭਾਗ ਛੱਡ ਦਿੱਤਾ ਸੀ ਤੇ ਆਪਣੀ ਜ਼ਿੰਦਗੀ ਜਿਹੜੀ ਸੀ ਉਹ ਸਾਦਗੀ ਦੇ ਨਾਲ ਜੀ ਜੀ ਸੀ।
ਤੇ ਲੇਕਿਨ ਇਹ ਲੋਕ ਜਿਹੜੇ ਆ, ਇਹ ਲੋਕ ਪਤਾ ਨਹੀਂ ਉਹਨਾਂ ਨੂੰ ਬਹੁਤਾ ਹੀ ਜ਼ਿਆਦਾ ਤਾਂਹ ਚੱਕੀ ਜਾਂਦੇ ਆ, ਮਹਾਨ ਬਣਾਈ ਜਾਂਦੇ ਆ ਵੀ ਉਹਨਾਂ ਵਰਗਾ ਕੋਈ ਹੋ ਹੀ ਨਹੀਂ ਸਕਦਾ। ਇਸੇ ਕਰਕੇ ਅਗਰ ਜੇ ਅਸੀਂ ਸੋਚਾਂਗੇ ਨਾ ਵੀ ਅਸੀਂ ਉਹਨਾਂ ਵਰਗੇ ਨਹੀਂ ਹੋ ਸਕਦੇ, ਤੇ ਅਸੀਂ ਜਿਹੜੇ ਆ ਉਹ ਆਪਣੇ ਹੱਕਾਂ ਤੋਂ ਵਾਂਝੇ ਰਹਿ ਜਾਂਗੇ। ਤੇ ਇਸੇ ਤਰ੍ਹਾਂ ਹੀ ਇਹ ਪਖੰਡੀ ਲਾਣਾ ਜਿਹੜਾ ਵਾ ਬਿਪਰਵਾਦ, ਇਹ ਸਾਨੂੰ ਆਪਣੀਆਂ ਝੂਠੀਆਂ ਕਹਾਣੀਆਂ ਘੜ ਘੜ ਕੇ ਸੁਣਾ ਸੁਣਾ ਕੇ ਤੇ ਸਾਡੇ ਕੋਲੋਂ ਜਿਹੜਾ ਨਾ ਉਹ ਸਾਡੇ ਹੱਕ ਖੋਈ ਜਾਏਗਾ। ਕੋਈ ਵੀ ਗੁਰੂ ਆ, ਸਾਰਿਆਂ ਨੇ ਸਾਨੂੰ ਇਸ ਇਹਦੇ ਪਖੰਡੀ ਦੇ ਜਾਲ ਦੇ ਵਿੱਚੋਂ ਬਾਹਰ ਕੱਢਿਆ ਸੀ। ਤੇ ਲੇਕਿਨ ਅੱਜ ਉਸੇ ਪਖੰਡੀ ਨੇ ਵੀ ਉਹਨਾਂ ਦੇ ਗੁਰੂਆਂ ਤੇ ਵੀ ਕਬਜ਼ਾ ਕਰਕੇ ਤੇ ਸਨ ਗੁਰੂਆਂ ਨੂੰ ਗੱਦੀਆਂ ਤੇ ਬਿਠਾ ਦਿੱਤਾ ਉਸੇ ਤੇ ਵੀ ਜਿਨ੍ਹਾਂ ਤੇ ਪਹਿਲਾਂ ਮੂਰਤੀਆਂ ਬਿਠਾਈਆਂ ਹੋਈਆਂ। ਇਸੇ ਕਰਕੇ ਭਰਾਵੋ ਬਚਣਾ ਚਾਹੀਦਾ। ਮੈਂ ਸਿਰਫ ਤੇ ਸਿਰਫ ਇਸੇ ਕਰਕੇ Baba Gulab Singh ਤੇ ਵੀਡੀਓ ਪਾਈ ਆ ਵੀ ਕਿਉਂਕਿ ਬਾਬੇ ਗੁਲਾਬ ਸਿੰਘ ਨੂੰ ਮੈਂ ਵੀ ਸੁਣਦਾ ਰਹਿੰਦਾ ਵੀ ਇਹਦੀ ਬੜੀ ਸੁਰੀਲੀ ਆਵਾਜ਼ ਆ, ਵੀ ਇਹਨੂੰ ਕਿਤੇ ਕਲਾਕਾਰੀ ਦੇ ਵਿੱਚ ਪੈਰ ਜਮਾਉਣਾ ਚਾਹੀਦਾ, ਕਿਉਂਕਿ ਕਲਾਕਾਰ ਜਿਹੜਾ ਨਾ ਉਹ ਇਹਨਾਂ ਪਖੰਡੀਆਂ ਦੇ ਨਾਲੋਂ ਜ਼ਿਆਦਾ ਰੱਬ ਦੇ ਨੇੜੇ ਹੁੰਦਾ, ਕਿਉਂਕਿ ਕਲਾਕਾਰ ਸਿਰਫ ਜੋੜਦਾ, ਕਲਾਕਾਰ ਤੋੜਦਾ ਨਹੀਂ। ਤੇ ਇਹ ਲੋਕਾਂ ਦੇ ਧਰਮਾਂ ਦੀਆਂ ਕਹਾਣੀਆਂ ਸੁਣਾ ਸੁਣਾ ਕੇ ਕਿਸੇ ਮਹਾਂਪੁਰਸ਼ ਨੂੰ ਨੀਵਾਂ ਕਹੀ ਜਾਣਾ, ਕਿਸੇ ਮਹਾਂਪੁਰਸ਼ ਨੂੰ ਤਾਂਹ ਚੱਕੀ ਜਾਣਾ, ਤੇ ਇਹ ਉਹਨਾਂ ਦੀਆਂ ਕਹਾਣੀਆਂ ਸੁਣਾ ਸੁਣਾ ਕੇ ਤੇ ਸਾਨੂੰ ਸਿਰਫ ਤੇ ਸਿਰਫ ਕੀ ਆ, ਇਹਨਾਂ ਨੇ ਆਪਣੇ ਨਾਲ ਜੋੜਿਆ ਹੋਇਆ। ਕਿਉਂਕਿ ਜੇ ਕੁਛ ਸੁਣਾਓਗੇ ਤਾਂ ਕੁਛ ਲਾਓਗੇ ਨਾ। ਤੇ ਇਸੇ ਕਰਕੇ ਭਰਾਵੋ ਇਸ ਝੂਠੇ ਸੰਤ ਸਮਾਜ ਦੇ ਵਿੱਚੋਂ ਬਾਹਰ ਨਿਕਲਣ ਦੀ ਜ਼ਰੂਰਤ ਆ, ਕਿਉਂਕਿ ਕਲਾਕਾਰ ਜਿਹੜਾ ਵਾ, ਕਲਾਕਾਰ ਸਾਨੂੰ ਜੋੜਦਾ। ਕਲਾਕਾਰ ਦੇ ਕਿਸੇ ਸ਼ੋਅ ਦੇ ਵਿੱਚ ਜਾਓ ਤੁਸੀਂ ਤੇ ਹਰ ਵੈਰਾਈਟੀ ਦਾ ਬੰਦਾ ਹੁੰਦਾ ਉੱਥੇ, ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ। ਤੇ ਇਹ ਦੇਖ ਲਓ ਜਿਹੜੇ ਧਰਮਾਂ ਦੇ ਵਿੱਚ ਆ ਵੀ ਆ ਬਾਣੇ ਪਾ ਕੇ ਬੈਠੇ ਆ ਆਪਣੇ ਆਪਣੇ ਧਰਮ ਦਾ, ਤੇ ਇਹ ਜਿਹੜੇ ਆ ਇੱਕ ਦੂਜੇ ਦੇ ਖਿਲਾਫ ਬੋਲ ਕੇ ਤੇ ਸਾਨੂੰ ਆਪਸ ਵਿੱਚ ਸਿਰਫ ਲੜਾ ਹੀ ਰਹੇ ਆ। ਤੇ ਗੋਰਖਨਾਥ ਦੀ ਐਡੀ ਕੁ ਹਾਰ ਇਹ ਕਰਾਈ ਜਾਂਦੇ ਆ ਨਾ ਵੀ ਇੱਕ ਉਹ ਬਾਬਾ ਬਾਲਕ ਨਾਥ ਇਹਨਾਂ ਨੇ ਬਣਾ ਕੇ ਦਿਖਾਇਆ ਰੱਖਿਆ ਹੋਇਆ ਉਹ ਲੰਗੋਟ ਵਾਲਾ, ਵੀ ਉਹਦੇ ਨਾਲ ਉਹਨੂੰ ਜੋੜੀ ਜਾਣ ਡੇ ਆ ਗੋਰਖਨਾਥ ਨੂੰ। ਵੀ ਗੋਰਖਨਾਥ ਬੜਾ ਵੱਡਾ ਗਿਆਨੀ ਸੀ। ਅੱਜ ਤੱਕ ਅਸੀਂ ਸੁਣਦੇ ਆ ਰਹੇ ਆ ਨਾ ਵੀ ਤੁਮ ਇੱਕ ਗੋਰਖ ਦੰਦਾ ਹੋ, ਇਹ ਉਸ ਗੋਰਖ ਦੇ ਨਾਂ ਤੋਂ ਜੁੜਿਆ ਹੋਇਆ ਵੀ ਉਹਦੀ ਕਿਸੇ ਨੂੰ ਐਡਾ ਕੁ ਯਾਨੀ ਕਿ ਗਿਆਨੀ ਸੀ ਨਾ ਵੀ ਉਹਦੀ ਕਿਸੇ ਨੂੰ ਸਮਝ ਹੀ ਨਹੀਂ ਸੀ ਆਈ ਵੀ ਗੋਰਖ ਧੰਦਾ ਨਾ ਸਮਝ ਆਉਣ ਵਾਲੀ ਚੀਜ਼। ਇਸੇ ਕਰਕੇ ਭਰਾਵੋ, ਹੱਥ ਜੋੜ ਕੇ ਬੇਨਤੀ ਆ ਵੀ ਇਸ ਸੰਤ ਸਮਾਜ ਦੇ ਕੋਲੋਂ ਬਚਣ ਦੀ ਜ਼ਰੂਰਤ ਆ ਸਾਨੂੰ। ਬਾਕੀ ਸਭ ਠੀਕ ਠਾਕ ਆ, ਕਿਉਂਕਿ ਅਸੀਂ ਜੇ ਲੁੱਟ ਹੋ ਰਹੇ ਆ ਨਾ, ਤਾਂ ਅਸੀਂ ਇਹਨਾਂ ਦੇ ਰਾਹੀਂ ਲੁੱਟ ਹੋ ਰਹੇ ਆ ਸਾਰੇ।